ਬਠਿੰਡੇ ਦੇ ਐਸਐਸਪੀ ਨੇ ਕਿਹਾ ਵੀ ਪ੍ਰਵਾਸੀਆਂ ਤੇ ਕੋਈ ਉਂਗਲ ਖੜੀ ਕਰੇ।
ਹਾਂਜੀ ਹਾਂਜੀ।
ਅਸੀਂ ਐਸਐਸਪੀ ਸਾਹਿਬ ਤੁਹਾਨੂੰ ਕਹਿਣਾ ਚਾਹੁੰਦੇ ਆ, ਪ੍ਰਵਾਸੀਆਂ ਦੇ ਨਾਂ ਤੇ ਜੇ ਤੁਸੀਂ ਅਪਰਾਧੀਆਂ ਨੂੰ ਬਚਾਉਣ ਤੇ ਲੱਗੇ ਹੋ ਤੇ ਫਿਰ ਇਹ ਦੇਖ ਲਿਓ, ਜੋ ਪਹਿਲੇ ਅੱਜ ਅਦਾਲਤਾਂ 'ਚ ਚੱਕਰ ਕੱਟ ਰਹੇ ਜਿਨ੍ਹਾਂ ਨਜਾਇਜ਼ ਮੁੰਡੇ ਮਾਰੇ ਸੀ, ਸਜ਼ਾਵਾਂ ਮਿਲ ਰਹੀਆਂ ਨੇ, ਉਹਨਾਂ ਦਾ ਟੱਬਰ ਵੀ ਉਹਨਾਂ ਨੂੰ ਪਛਾਣਨ ਤੋਂ ਇਨਕਾਰ ਕਰਦਾ ਜੇ। ਇਹ ਵਰਦੀ ਸਦਾ ਨਹੀਂ ਜੇ ਰਹਿਣੀ।
ਨੇਪਾਲ।
ਸਵਰਨੇ ਘੋਟਣੇ ਵਰਗੇ ਨੇ ਬੜੇ ਬੱਚੇ ਮਾਰੇ ਸੀ ਨਜਾਇਜ਼, ਉਹ ਵੀ ਦੇਖ ਲਿਓ, ਉਹਦੇ ਭੋਗ ਤੇ ਜਾਣ ਨੂੰ ਕੋਈ ਰਾਜੀ ਨਹੀਂ ਸੀਗਾ। ਕਿਤੇ ਤੁਹਾਡੇ ਨਾਲ ਵੀ ਇਹ ਕੰਮ ਨਾ ਹੋ ਜਾਏ। ਪ੍ਰਵਾਸ ਦੇ ਨਾਂ ਤੇ ਪ੍ਰਵਾਸੀਆਂ ਦਾ ਵਿਰੋਧ ਕੋਈ ਨਹੀਂ ਕਰਦਾ, ਪ੍ਰਵਾਸ ਦੇ ਨਾਂ ਤੇ ਅਪਰਾਧੀਆਂ ਦਾ ਵਿਰੋਧ ਅਸੀਂ ਸਾਰੇ ਕਰਾਂਗੇ। ਅਸੀਂ ਨਹੀਂ ਰਹਿਣ ਦੇਣੇ ਇਹੋ ਜਿਹੇ ਬੰਦੇ ਕ੍ਰਿਮੀਨਲ। ਔਰ ਇਹ ਵੀ ਕਰਾਂਗੇ, ਗੁਰੂ ਸਾਡੇ ਸਿਰ ਤੇ ਹੱਥ ਰੱਖੇ, ਇੱਥੇ ਜੇ ਬਾਕੀ ਅੱਠ ਸੂਬਿਆਂ 'ਚ ਬਾਹਰੀ ਬੰਦੇ ਜ਼ਮੀਨਾਂ ਨਹੀਂ ਲੈ ਸਕਦੇ, ਆਧਾਰ ਕਾਰਡ ਇੱਕ ਯੂਪੀ 'ਚ ਬਣਿਆ, ਇੱਕ ਪੰਜਾਬ 'ਚ ਬਣਿਆ, ਵਜ੍ਹਾ ਤੁਹਾਡਾ ਲਾਅ ਐਂਡ ਆਰਡਰ ਕਿੱਥੇ ਹੈ? ਇੱਕ ਰਾਸ਼ਨ ਕਾਰਡ ਯੂਪੀ 'ਚ ਬੋਲਦਾ, ਇੱਕ ਇੱਥੇ ਬੋਲਦਾ। ਜਿਹੜਾ ਯੂਪੀ 'ਚ ਕ੍ਰਾਈਮ ਕਰਕੇ ਭਗੌੜਾ ਕਰਾਰ ਦਿੱਤਾ ਹੈ, ਉਹਨੂੰ ਪੁਲਿਸ ਉੱਥੇ ਲੱਭ ਨਹੀਂ ਸਕੀ, ਇੱਥੇ ਵਾਲੀ ਪੁਲਿਸ ਨੇ ਉਹਨੂੰ ਕਿਵੇਂ ਰੱਖਿਆ ਹੋਇਆ ਜੀ? ਉਹਨੂੰ ਉਹਨੂੰ ਬੜਾ ਉਹਨੂੰ ਸਨਮਾਨ ਦੇ ਰਹੇ ਹੋ ਤੁਸੀਂ ਅਪਰਾਧੀਆਂ ਨੂੰ। ਇਸ ਲਈ ਪ੍ਰਸ਼ਾਸਨ ਦੇ ਤੇ ਸਕੰਜਾ।